ਇਹ ਉਸ ਗੱਲ ਨੂੰ ਸਿਹਰਾ ਜਾਂਦਾ ਹੈ ਕਿ ਸਾਡੇ ਲੋਕ ਹਮੇਸ਼ਾ ਜ਼ੁਲਮ ਲਈ ਲੜੇ ਹੈਗੇ, ਉਹ ਕਿਸੇ ਖਾਸ ਧਰਮ ਲਈ ਲੜੇ ਹੈਗੇ। ਜੇ ਅਸੀਂ ਇੰਗਲੈਂਡ ਦੀ ਗੱਲ ਕਰਦੇ ਹਾਂ, ਅਸੀਂ ਉੱਥੇ ਮਦਨ ਲਾਲ ਢੀਂਗਰਾ ਜੀ ਦਾ ਵੀ ਜਨਮ ਮਨਾਉਂਦੇ ਹਾਂ, ਊਧਮ ਸਿੰਘ ਜੀ ਦਾ ਦਿਨ ਵੀ ਮਨਾਉਂਦੇ ਹੈਗੇ ਆ, ਇੱਥੇ ਭਾਈ ਮੇਵਾ ਸਿੰਘ ਦਾ ਵੀ ਦਿਨ ਮਨਾਉਂਦੇ ਆ। ਕੀ ਕਦੇ ਕਿਸੇ ਨੇ ਪੁੱਛਿਆ ਵੀ ਉਹਨਾਂ ਦੀ ਜਾਤ ਕੀ ਸੀ? ਮੈਨੂੰ ਨਹੀਂ ਪਤਾ ਆਪਣੇ ਭਾਈ ਮੇਵਾ ਸਿੰਘ ਦੀ ਜਾਤ ਕੀ ਸੀ। ਮੈਨੂੰ ਨਹੀਂ ਪਤਾ ਵੀ ਊਧਮ ਆਪਣੇ ਮਦਨ ਲਾਲ ਢੀਂਗਰਾ ਕਿਸ ਜਾਤ ਬਰਾਦਰੀ ਨਾਲ ਆਪਣੇ ਤਾਲੁਕ ਸੀ। ਮੈਂ ਪਿਛਲੇ ਸਮੇਂ ਦੇ ਵਿੱਚ ਜਿੱਥੇ ਗਿਆਨੀ ਦਿੱਤ ਸਿੰਘ ਜੀ ਹੋਏ, ਉਸ ਪਿੰਡ ਦੀ ਇੱਕ ਸੱਜਣ ਨੇ ਕਿਤਾਬ ਲਿਖੀ, ਮੈਂ ਪੜ੍ਹ ਕੇ ਇੰਨਾ ਮੁਤਾਸਰ ਹੋਇਆ ਤਾਂ ਮੈਂ ਗੁਰਵਿੰਦਰ ਜੀ ਨੂੰ ਕਿਤਾਬ ਦਿੱਤੀ। ਮੈਂ ਕਿਹਾ, ਗੁਰਵਿੰਦਰ, ਵੀ ਕਿਤਾਬ ਪੜ੍ਹ ਕੇ ਮੈਂ ਗਦਗਦ ਹੋ ਗਿਆ ਵੀ ਕਿਸ ਤਰ੍ਹਾਂ ਨੋਕੀਆ ਉਹ ਬੰਦਾ ਪੰਜਾਬ ਆਪਣੇ ਪਿੰਡ ਦਾ ਨਕਸ਼ਾ ਕਿਸ ਤਰ੍ਹਾਂ ਖਿੱਚਦਾ ਹੈਗਾ। ਉਹ ਕਹਿੰਦਾ, ਬੱਚਾ ਕਹਿੰਦਾ ਕਿ ਮੇਰੇ ਪੈਰਾਂ ਵਿੱਚ ਮੋਜੇ ਹੈ ਨਹੀਂ। ਉਹਦੀ ਮਾਂ ਕਹਿੰਦੀ ਹੈ, ਜਾ ਆਪਣੇ ਵੀਰ ਨੂੰ ਚਾਚੇ ਕੋਲ ਜਾ ਔਰ ਆਪਣੇ ਮਤਲਬ ਮੇਚ ਕੇ ਆ। ਉੱਥੇ ਚਾਚੇ ਤਾਏ ਦੀ ਗੱਲ ਹੁੰਦੀ ਹੈ। ਉੱਥੇ ਜਦੋਂ ਉਹ ਕਹਿੰਦੀ ਹੈ, ਜਾ ਆਪਣੇ ਮਤਲਬ ਜਾ ਕੇ ਨਾ ਆਪਣੇ ਤਾਏ ਬੰਤੇ ਨੂੰ ਕਹਿ ਸਾਨੂੰ ਇੱਕ ਚਾਟੀ ਚਾਹੀਦੀ ਹੈ। ਅੱਜ ਉਹ ਜਿਹੜੇ ਲੋਕ ਆਪਣੇ ਆਪਣੇ ਕੰਮਾਂ ਦੇ ਵਿੱਚ ਰਾਜ ਕਰਦੇ ਸੀ, ਸਾਨੂੰ ਇਸ ਸਿਸਟਮ ਨੇ, ਜਿਸ ਸਿਸਟਮ ਦੇ ਵਿੱਚ ਅਸੀਂ ਰਹਿ ਰਹੇ, ਸਾਨੂੰ ਕੱਖ ਦੇ ਕਰਕੇ ਛੱਡ ਦਿੱਤਾ ਹੈ। ਤੁਸੀਂ ਕਹਿੰਦੇ ਆ ਵੀ ਇੱਥੇ ਸ਼ਾਇਦ ਕਿਸੇ ਐਸ ਬਰਾਦਰੀ ਨਾਲ ਹੁੰਦਾ, ਉਹ ਨਾ ਹੁੰਦਾ ਹੈਗਾ। You know ਇੱਥੇ ਸਾਡੇ ਆਪਣੇ ਹੀ ਬੰਦੇ ਜਿਹੜੇ ਸਾਡੇ ਹੱਥਾਂ 'ਚ ਜੰਮੇ ਪਲੇ ਆ, you know ਉਹ ਨਮਾਇਸ਼ਾਂ ਲਾਉਂਦੇ ਆ, ਇਹ ਜੀ ਫਲਾਨੇ ਬੰਦੇ ਸਾਡੇ ਤੇ ਇਹ ਕਰਦੇ ਹੈਗੇ। ਅੱਜ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਕ ਚਿੜੀ ਦੇ ਪਹੁੰਚੇ ਜਿੰਨਾ ਮੁਲਕ ਉਹ ਯੂ ਐਨ ਓ ਦੇ ਜਨਰਲ ਸੈਕਟਰੀ ਨੂੰ ਕਹਿ ਰਿਹਾ ਕਿ ਤੂੰ ਸਾਡੇ ਘਰ ਨਹੀਂ ਆ ਸਕਦਾ। ਤਾਂ ਤੂੰ ਅਸੀਂ ਅਸੀਂ ਤੁਸੀਂ ਕੌਣ? ਫਰਾਂਸ ਦੇ ਪ੍ਰਧਾਨ ਨੇ ਗੱਲ ਕਹੀ ਵੀ ਤੂੰ ਵਧੀਕੀ ਕਰ ਰਿਹਾ, ਤੂੰ ਹਟ ਜਾ। ਉਹ ਕਹਿੰਦਾ ਯਾਰ ਤੂੰ ਯਾਰ ਜਿਹੜਾ ਜ਼ੋਰ ਲਾਉਣਾ ਲਾ ਲਾ, ਮੈਂ ਅਸੀਂ ਤਾਂ ਇੱਦਾਂ ਹੀ ਕਰਦੇ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਸਾਡੀ ਬੁੱਕਤ ਕੀ ਹੈ? ਅਸੀਂ ਤਾਂ ਬਹੁਤ ਥੱਲੇ ਦੀਆਂ ਗੱਲਾਂ ਕਰਦੇ ਹਾਂ। ਗੁਰਦਾਸ ਰਾਮ ਜੀ ਤਾਂ ਬਹੁਤ ਉੱਚੀਆਂ ਗੱਲਾਂ ਗੱਲਾਂ ਕਰ ਗਏ ਹੈਗੇ। ਸਾਨੂੰ ਉਹ ਜਿਹੜੀ ਤੰਦ ਹੈਗੀ ਉਹਨੂੰ ਫੜਨਾ ਚਾਹੀਦਾ। ਮੇਰੇ ਖਿਆਲ ਦੇ ਵਿੱਚ, ਮੈਂ ਤੁਹਾਡੇ ਸਾਰਿਆਂ ਸਾਹਮਣੇ ਗੱਲ ਕਰਦਾ ਹੈਗਾ, ਮੈਨੂੰ ਕਈ ਵਾਰ ਇਹਦਾ ਸ਼ੱਕ ਪੈਣ ਲੱਗ ਪੈਂਦੀ ਹੈ ਵੀ ਅਸੀਂ ਗੱਲ ਤਾਂ ਕੁਛ ਹੋਰ ਕਰਨੀ ਚਾਹੁੰਦੇ ਹਾਂ, ਪਰ ਕਹਿੰਦੇ ਕੁਛ ਹੋਰ।
ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਆਪਾਂ ਸੱਚ ਦੀ ਭਾਲ ਕਰੀਏ, you know ਕਿ ਅਸੀਂ ਕਿੱਥੇ ਖੜੇ ਹੈਗੇ। ਅਸੀਂ ਇਨਸਾਨ ਹਾਂ। ਬਾਕੀ ਸਾਰੀਆਂ ਗੱਲਾਂ ਅਸੀਂ ਆਪੇ ਬਣਾਈਆਂ ਹੋਈਆਂ, ਕੋਈ ਫਲਾਨਾ ਹੈ, ਕੋਈ ਫਲਾਨਾ ਹੈਗਾ, ਪਰ ਅਸੀਂ ਸਾਰੇ ਇਨਸਾਨ ਹਾਂ। ਜਿੱਥੇ ਵੀ ਕੋਈ ਸੰਘਰਸ਼ ਹੁੰਦਾ ਹੈਗਾ, ਜਦੋਂ ਵੀ ਕਿਸੇ ਚੰਗੀ ਗੱਲ ਦੀ ਆਪਣੇ ਮਤਲਬ ਪ੍ਰੋੜਤਾ ਹੁੰਦੀ ਹੈ, ਸਾਰੇ ਲੋਕ ਇਕੱਠੇ ਹੋ ਕੇ ਉੱਥੇ ਵਾਹ ਵਾਹ ਕਰਦੇ ਹੈਗੇ ਆ। ਜਦੋਂ ਕਿਤੇ ਕਿਸੇ ਗੱਲ ਦੀ ਨਿਖੇਧੀ ਹੁੰਦੀ ਹੈਗੀ ਹੈ, ਉਦੋਂ ਵੀ ਸਾਰਾ ਭਾਈਚਾਰਾ ਉਹ ਇਹ ਨਹੀਂ ਦੇਖਦਾ ਕਿ ਮੇਰੀ ਮੈਂ ਕਿਹੜੇ ਪਿੰਡੋਂ ਆਇਆ, ਮੈਂ ਕਿਹੜਾ ਕਿ ਮੇਰਾ ਦੇਸ਼ ਹੈਗਾ, ਕਿੱਥੋਂ ਮੈਂ ਆਪਣੇ ਮੈਂ ਜਾਣਾ ਹੈਗਾ। ਇਸ ਕਰਕੇ ਇਹਨਾਂ ਗੱਲਾਂ ਤੇ ਸਾਨੂੰ ਸਮਝਣਾ ਚਾਹੀਦਾ। ਇਹ ਸਵਾਲ ਹੈਗੇ ਔਖੇ, ਪਰ ਜੇ ਅਸੀਂ ਆਪਣੀ ਹਉਮੈ ਪਾਲਣੀ ਹੈ ਵੀ ਅਸੀਂ ਤਾਂ ਫਲਾਣੇ ਬੰਦੇ ਪਤਾ ਨਹੀਂ ਕਿਹੜੀ ਅਸੀਂ ਮਨ ਮੱਲ ਮਾਰ ਲਈ ਹੈਗੀ ਹੈ, ਨੋ ਇਹ ਤਾਂ ਫਿਰ ਤੁਹਾਡਾ ਆਪਣਾ ਮਨ ਦਾ ਪਰਚਾਵਾ। ਜਿੱਦਾਂ ਮੈਂ ਸਵੇਰੇ ਗੁਰਵਿੰਦਰ ਜੀ ਨਾਲ ਗੱਲ ਕਰਦਾ ਸੀ, ਮੈਂ ਕੱਲ੍ਹ ਕੈਲਗਰੀ ਸੀਗਾ, ਤਾਂ ਮੈਂ ਉੱਥੇ ਮੈਨੂੰ ਇੱਕ ਬੰਦੇ ਨੇ ਕਿਹਾ, ਬਾਅਦ ਚੋਂ ਛੋਟੀ ਜਿਹੀ ਤੁਕ ਮੈਨੂੰ ਬੜੀ ਚੰਗੀ ਲੱਗੀ, ਕਹਿੰਦਾ, "ਗਿਆਨੀ ਕੇ ਹਮ ਗੁਰੂ, ਮੂਰਖ ਕੇ ਹਮ ਦਾਸ।" ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ।